ਧੰਨ ਨਾਨਕ ਤੇਰੀ ਵਡੀ ਕਮਾਈ। Sushant city ਦੋ Bathinda ਵੱਲੋਂ ਗੁਰਪੁਰਬ ਦੇ ਸਮਾਗਮ ਦੂਜੇ ਦਿਨ ਯਾਨੀ ਕਿ ਚਾਰ ਨਵੰਬਰ ਨੂੰ ਵੀ ਬੜੇ ਹੀ ਉਤਸ਼ਾਹ ਤੇ ਉਮੰਗ ਨਾਲ ਕਰਵਾਏ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਨੰਬਰ ਛੇ ਸੌ ਸੱਠ ਤੇ ਇੱਕ ਵਾਰਤਾਲਾਪ ਦਾ ਵਰਣਨ ਮਿਲਦਾ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਬਹਿਬਲ ਹੋ ਕੇ ਆਪਣੇ ਪ੍ਰਮਾਤਮਾ ਅੱਗੇ ਅਰਜ਼ੋਈਆਂ ਕਰਦੇ ਨੇ ਕਿ ਸੱਚੇ ਪਾਤਸ਼ਾਹ, ਮੇਰੇ ਤੇ ਮਿਹਰ ਕਰੋ ਤੇ ਆਪਣੇ ਸੁਲਭ ਦਰਸ਼ਨ ਬਖਸ਼ੋ ਜੀ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਈ ਜਿਸ ਆਗੇ ਪਿਆਰੇ ਜਾਏ ਕਹਾ। ਗੁਰਪੁਰਬ ਦੇ ਇਹਨਾਂ ਸਮਾਗਮਾਂ ਮੌਕੇ ਤਿੰਨੇ ਹੀ ਦਿਨ ਗੁਰਮਤਿ ਵਿਚਾਰਾਂ, ਕਥਾ ਕੀਰਤਨ ਸਰਵਣ ਕਰਵਾਏ ਗਏ, ਜਿਸ ਤਹਿਤ ਚਾਰ ਨਵੰਬਰ ਨੂੰ ਭਾਈ ਸੁਰਿੰਦਰ ਸਿੰਘ ਢੱਡਰੀਆਂ ਵਾਲੇ ਵੱਲੋਂ ਵੀ ਆਪਣੇ ਜਥੇ ਦੇ ਨਾਲ ਹਾਜ਼ਰੀ ਲਵਾਈ ਗਈ। ਗੁਰਮਤਿ ਸਮਾਗਮ ਦੇ ਵਿੱਚ ਕੀਰਤਨ ਅਤੇ ਉਹਨਾਂ ਕਥਾ ਤੇ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਬੱਚੇ, ਵੱਡੇ, ਬਜ਼ੁਰਗ ਸਭ ਲੰਗਰ ਦੀ ਸੇਵਾ ਦੇ ਵਿੱਚ ਤਨ ਮਨ ਧਨ ਨਾਲ ਹਾਜ਼ਰੀ ਭਰਦੇ ਨਜ਼ਰ ਆਏ। ਲੰਗਰ ਦੇ ਵਿੱਚ ਸਵੇਰੇ ਸ਼ਾਮ ਜਲੇਬੀਆਂ, ਪਕੌੜੇ, ਸਨੈਕਸ ਦੇ ਨਾਲ ਸਵੇਰੇ ਸ਼ਾਮ ਗੁਰੂ ਦਾ ਲੰਗਰ ਅਤੁੱਟ ਵਰਤਿਆ। ਸਮੂਹ ਕਲੋਨੀ ਨਿਵਾਸੀਆਂ ਨੇ ਲੰਗਰ ਦੀ ਸੇਵਾ ਤਨਦੇਹੀ ਨਾਲ ਨਿਭਾਈ। ਗੁਰੂ ਸਾਹਿਬ ਦੇ ਹੁਕਮ ਪਹਿਲਾਂ ਪੰਗਤ ਫੇਰ ਸੰਗਤ ਦੇ ਮਹਾਂਵਾਕ ਅਨੁਸਾਰ ਸੰਗਤਾਂ ਨੇ ਲੰਗਰ ਛਕਣ ਤੋਂ ਬਾਅਦ ਸਜੇ ਹੋਏ ਦੀਵਾਨ ਪੰਡਾਲ ਦੇ ਵਿੱਚ ਭਰਵੀਂ ਹਾਜ਼ਰੀ ਲਵਾਈ, ਜਿੱਥੇ ਕਿ ਭਾਈ ਸੁਰਿੰਦਰ ਸਿੰਘ ਜੀ ਢੱਡਰੀਆਂ ਵਾਲੇ ਵਿਸ਼ੇਸ਼ ਤੌਰ ਤੇ ਕਥਾ ਕੀਰਤਨ ਕਰਨ ਪਹੁੰਚੇ ਹੋਏ ਸੀ।
ਕਰਕੇ ਸੰਗਤ ਵਿੱਚ ਬਿਠਾਓ। ਇਹ ਬਹੁਤ ਵਡਮੁੱਲੀਆਂ ਘੜੀਆਂ ਹੁੰਦੀਆਂ, ਜਿੱਥੇ ਆ ਕੇ ਸਾਡਾ ਮਨ ਬਦਲਦਾ ਹੈ, ਜਿੱਥੇ ਆ ਕੇ ਸਾਡੀ ਸੁਰਤ ਬਦਲਦੀ ਹੈ, ਜਿੱਥੇ ਆ ਕੇ ਬੰਦੇ ਦਾ ਨਸ਼ਾ ਛੱਡਣ ਨੂੰ ਜੀ ਕਰਦਾ ਹੈ, ਜਿੱਥੇ ਆ ਕੇ ਬੰਦੇ ਦੇ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਤੇ ਆਓ ਹੇ ਸੱਚੇ ਪਾਤਸ਼ਾਹ, ਆਪ ਜੀ ਇਸ ਧਰਤੀ ਉੱਤੇ ਆਏ, ਵਿੱਚ ਆ ਕੇ ਇੱਕ ਬੀਜ ਪੈਂਦਾ ਹੈ ਸਾਡੇ ਅੰਦਰ ਗੁਰਬਾਣੀ ਦਾ, ਗਿਆਨ ਦਾ, ਇਤਿਹਾਸ ਦੇ ਵਿੱਚੋਂ ਕੁਛ ਨਾ ਕੁਛ ਸਾਡੇ ਅੰਦਰ ਜਦੋਂ ਜਾਂਦਾ ਹੈ। ਗੁਰੂ ਨਾਨਕ ਦੇ ਗੁਰੂ ਅਰਜਨ ਵੱਖਰੇ ਵੱਖਰੇ ਨਹੀਂ ਹਨ, ਵੱਖਰੇ ਵੱਖਰੇ ਨਹੀਂ ਹਨ, ਜੋ ਗੁਰੂ ਨਾਨਕ ਹੈ ਉਹੀ ਗੁਰੂ ਅਰਜਨ ਹਨ। ਤੇ ਆਓ ਸੱਚੇ ਪਾਤਸ਼ਾਹ, ਤੁਸੀਂ ਆਏ, ਠੰਡ ਵਰਤ ਗਈ ਹਰ ਪਾਸੇ, ਤੇ ਸਾਡੇ ਉੱਤੇ ਮਿਹਰ ਕਰੋ, ਸਾਡੇ ਅੰਦਰ ਦਾ ਜੋ ਤਪਦਾ ਹੋਇਆ ਕੜਾਹਾ ਹੈ ਉਹ ਬੁਝ ਜਾਏ। ਤੇ ਮਹਾਰਾਜ ਕਹਿੰਦੇ ਬੁਝ ਸਕਦਾ ਹੈ ਜੇ ਕਿਤੇ ਸੰਗਤ ਕਰਨ ਲੱਗ ਜਾਈਏ, ਜੇ ਬਾਣੀ ਨਾਲ ਸਤਿਗੁਰ ਨਾਲ ਸਾਡਾ ਪਿਆਰ ਪੈ ਜਾਏ। ਤੇ ਆਓ ਆਪਾਂ ਸਤਿਗੁਰ ਨਾਲ ਪਿਆਰ ਵਿੱਚ ਰਲ ਮਿਲ ਕੇ ਬੈਠੇ ਹਾਂ, ਆਓ ਆਨੰਦ ਮਾਣੀਏ, ਲਾਹਾ ਲਈਏ, ਕੁਛ ਨਾ ਕੁਛ ਖੱਟ ਕੇ ਜਾਣਾ ਹੈ ਭਾਈ।
ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਵਾਜੇ ਦੀ ਗੱਲ ਕਰੋ ਭਾਈ। ਤਪਤ ਕੜਾਹਾ ਬੁਝ ਗਿਆ। ਗੁਰ ਸ਼ੀਤਲ ਨਾਮ ਦਿਓ, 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 ਗੁਰ ਸ਼ੀਤਲ ਨਾਮ ਦਿਓ। ਤਪਤ ਕੜਾਹਾ ਬੁਝ ਗਿਆ। ਆਵਣ ਜਾਣ, ਆਵਣ ਜਾਣ ਰਹਿਓ, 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 ਆਵਣ ਜਾਣ।
ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੁ ਨਾ ਆਵੈ। ਹਮ ਬਾਰਕ ਤਉ ਸਰਣਾਈ, ਪ੍ਰਭ ਆਪੇ ਪੈਜ ਰਖਾਈ। ਗੁਰਪੁਰਬ ਦੇ ਇਸ ਸਮਾਗਮ ਤੇ ਗੁਰੂ ਦਾ ਲੰਗਰ ਤਿੰਨ ਦਿਨ ਸਵੇਰੇ, ਸ਼ਾਮ, ਦੁਪਹਿਰ ਅਤੁੱਟ ਵਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।